ਚੀਨੀ ਅਤੇ ਮਿਸ਼ਰੀ ਦੋਨਾਂ ਨੂੰ ਗੰਨੇ ਦੇ ਰਸ ਤੋਂ ਬਣਾਇਆ ਜਾਂਦਾ ਹੈ, ਪਰ ਇਹਨਾਂ ਨੂੰ ਬਣਾਉਣ ਦੀ ਪ੍ਰਕਿਰਿਆ ਅਤੇ ਇਹਨਾਂ ਦੇ ਗੁਣਾਂ ਦੇ ਵਿੱਚ ਕਾਫੀ ਫਰਕ ਹੁੰਦਾ ਹੈ। ਧਾਗੇ ਵਾਲੀ ਮਿਸ਼ਰੀ ਨੂੰ ਸਭ ਤੋਂ ਸ਼ੁੱਧ ਮੰਨਿਆ ਜਾਂਦਾ ਹੈ। ਚੀਨੀ ਅਤੇ ਮਿਸ਼ਰੀ ਵਿੱਚ ਮੁੱਖ ਅੰਤਰ ਕੀ ਹੈ? ਜੇਕਰ ਆਸਾਨ ਭਾਸ਼ਾ ਦੇ ਵਿੱਚ ਗੱਲ ਕਰੀਏ ਤਾਂ ਮਿਸ਼ਰੀ ਚੀਨੀ ਦਾ ਕੱਚਾ ਰੂਪ ਹੈ ਅਤੇ ਚੀਨੀ ਮਿਸ਼ਰੀ ਦਾ ਰਿਫਾਈਨਡ ਰੂਪ ਹੈ। ਚੀਨੀ ਬਣਾਉਣ ਵਾਸਤੇ ਕਈ ਤਰ੍ਹਾਂ ਦੇ ਕੈਮੀਕਲਾਂ ਦਾ ਇਸਤੇਮਾਲ ਹੁੰਦਾ ਹੈ ਤਾਂ ਜੋ ਇਸ ਦੇ ਦਾਣੇ ਸਫੇਦ ਅਤੇ ਚਮਕਦਾਰ ਬਣ ਸਕਣ। ਇਹ ਇੱਕ ਰਿਫਾਈਨਡ ਪ੍ਰੋਡਕਟ ਹੈ। ਮਿਸ਼ਰੀ ਗੰਨੇ ਦੇ ਰਸ ਦੇ ਘੋਲ ਨੂੰ ਕ੍ਰਿਸਟਲਾਈਜ਼ ਕਰਕੇ ਬਣਾਈ ਜਾਂਦੀ ਹੈ। ਇਸ ਨੂੰ ਬਣਾਉਣ ਦੀ ਪ੍ਰਕਿਰਿਆ ਵਿੱਚ ਕੈਮੀਕਲਾਂ ਦਾ ਇਸਤੇਮਾਲ ਨਹੀਂ ਹੁੰਦਾ, ਇਸ ਲਈ ਇਹ ਜ਼ਿਆਦਾ ਸ਼ੁੱਧ ਹੁੰਦੀ ਹੈ। ਚੀਨੀ ਦੇ ਦਾਣੇ ਬਹੁਤ ਛੋਟੇ ਹੁੰਦੇ ਹਨ, ਇੱਕ ਸਮਾਨ ਹੁੰਦੇ ਹਨ, ਚਮਕਦਾਰ ਅਤੇ ਸਫੇਦ ਹੁੰਦੇ ਹਨ। ਮਿਸ਼ਰੀ ਦੇ ਕ੍ਰਿਸਟਲ ਵੱਡੇ ਹੁੰਦੇ ਹਨ, ਬੇਡੌਲ ਅਤੇ ਵਿਗੜੇ ਹੋਏ ਆਕਾਰ ਦੇ ਹੁੰਦੇ ਹਨ ਅਤੇ ਹਲਕੇ ਮਟਮੈਲੇ ਰੰਗ ਦੇ ਹੁੰਦੇ ਹਨ। ਆਯੁਰਵੇਦ ਦੇ ਅਨੁਸਾਰ ਚੀਨੀ ਦੀ ਤਸੀਰ ਗਰਮ ਹੁੰਦੀ ਹੈ ਅਤੇ ਇਹ ਸਰੀਰ ਵਿੱਚ ਐਸਿਡਿਟੀ ਵਧਾ ਸਕਦੀ ਹੈ। ਮਿਸ਼ਰੀ ਦੀ ਤਸੀਰ ਠੰਡੀ ਹੁੰਦੀ ਹੈ, ਇਹ ਹਾਜ਼ਮੇ ਵਿੱਚ ਮਦਦ ਕਰਦੀ ਹੈ ਅਤੇ ਸਰੀਰ ਨੂੰ ਠੰਡਕ ਦਿੰਦੀ ਹੈ। ਚੀਨੀ ਮਿਸ਼ਰੀ ਦੇ ਮੁਕਾਬਲੇ ਜ਼ਿਆਦਾ ਮਿੱਠੀ ਹੁੰਦੀ ਹੈ। ਮਿਸ਼ਰੀ ਦੀ ਮਿਠਾਸ ਚੀਨੀ ਦੇ ਮੁਕਾਬਲੇ ਹਲਕੀ ਅਤੇ ਸੁਖਦ ਹੁੰਦੀ ਹੈ। ਚੀਨੀ ਚਾਹ, ਕੌਫੀ, ਮਠਿਆਈਆਂ ਅਤੇ ਰੋਜ਼ਮਰਰਾ ਦੇ ਖਾਣੇ ਦੇ ਵਿੱਚ ਇਸਤੇਮਾਲ ਹੁੰਦੀ ਹੈ। ਮਿਸ਼ਰੀ ਦਾ ਇਸਤੇਮਾਲ ਪੂਜਾ ਦੇ ਵਿੱਚ ਪ੍ਰਸ਼ਾਦ ਦੇ ਰੂਪ 'ਚ ਹੁੰਦਾ ਹੈ, ਮਾਊਥ ਫਰੈਸ਼ਨਰ ਦੇ ਰੂਪ 'ਚ ਹੁੰਦਾ ਹੈ ਅਤੇ ਆਯੁਰਵੈਦਿਕ ਦਵਾਈਆਂ ਦੇ ਵਿੱਚ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਕਿ ਧਾਗੇ ਵਾਲੀ ਮਿਸ਼ਰੀ ਅਤੇ ਨਾਰਮਲ ਮਿਸ਼ਰੀ ਦੇ ਵਿੱਚ ਕੀ ਫਰਕ ਹੁੰਦਾ ਹੈ। ਬਾਜ਼ਾਰ ਦੇ ਵਿੱਚ ਦੋ ਤਰ੍ਹਾਂ ਦੀ ਮਿਸ਼ਰੀ ਮਿਲਦੀ ਹੈ, ਇੱਕ ਛੋਟੇ-ਛੋਟੇ ਕ੍ਰਿਸਟਲ ਵਾਲੀ ਜਿਸ ਨੂੰ ਡਾਇਮੰਡ ਸ਼ੂਗਰ ਵੀ ਕਹਿੰਦੇ ਹਨ ਅਤੇ ਦੂਸਰੀ ਵੱਡੀਆਂ-ਵੱਡੀਆਂ ਡਲੀਆਂ ਵਾਲੀ ਜਿਸ ਦੇ ਵਿੱਚ ਧਾਗਾ ਹੁੰਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਧਾਗੇ ਵਾਲੀ ਮਿਸ਼ਰੀ ਦੀ। ਇਹ ਮਿਸ਼ਰੀ ਬਣਾਉਣ ਦਾ ਪੁਰਾਣਾ ਅਤੇ ਅਸਲੀ ਤਰੀਕਾ ਹੈ। ਇਸ ਨੂੰ ਕੂਜੇ ਦੀ ਮਿਸ਼ਰੀ ਵੀ ਕਿਹਾ ਜਾਂਦਾ ਹੈ। ਇਸ ਨੂੰ ਬਣਾਉਣ ਦੀ ਪ੍ਰਕਿਰਿਆ ਸਮਝਦੇ ਹਾਂ। ਗੰਨੇ ਦੇ ਰਸ ਦੇ ਗਾੜ੍ਹੇ ਘੋਲ ਨੂੰ ਇੱਕ ਬਰਤਨ ਦੇ ਵਿੱਚ ਭਰ ਕੇ ਇਸ ਦੇ ਵਿੱਚ ਧਾਗੇ ਲਟਕਾ ਦਿੱਤੇ ਜਾਂਦੇ ਹਨ। ਹੌਲੀ-ਹੌਲੀ ਕਈ ਦਿਨਾਂ ਦੇ ਵਿੱਚ ਇਹਨਾਂ ਧਾਗਿਆਂ ਦੇ ਚਾਰੇ ਪਾਸੇ ਮਿਸ਼ਰੀ ਦੇ ਕ੍ਰਿਸਟਲ ਜੰਮ ਜਾਂਦੇ ਹਨ। ਇਹ ਪ੍ਰਕਿਰਿਆ ਬਿਨਾਂ ਕਿਸੇ ਮਸ਼ੀਨ ਦੇ ਅਤੇ ਬਿਨਾਂ ਕਿਸੇ ਕੈਮੀਕਲ ਦੇ ਪੂਰੀ ਹੁੰਦੀ ਹੈ। ਇਸ ਮਿਸ਼ਰੀ ਦੀ ਸਭ ਤੋਂ ਵੱਡੀ ਪਛਾਣ ਇਹ ਹੁੰਦੀ ਹੈ ਕਿ ਇਸ ਦੇ ਵਿੱਚ ਧਾਗਾ ਹੁੰਦਾ ਹੈ ਅਤੇ ਇਸ ਦਾ ਆਕਾਰ ਵੱਡਾ ਅਤੇ ਬੇਡੌਲ ਹੁੰਦਾ ਹੈ। ਹੁਣ ਇਸ ਮਿਸ਼ਰੀ ਦੇ ਫਾਇਦੇ ਜਾਣ ਲੈਂਦੇ ਹਾਂ। ਆਯੁਰਵੇਦ ਦੇ ਵਿੱਚ ਇਸ ਮਿਸ਼ਰੀ ਨੂੰ ਦਵਾਈ ਦੇ ਗੁਣਾਂ ਨਾਲ ਭਰਪੂਰ ਮੰਨਿਆ ਜਾਂਦਾ ਹੈ। ਗਲੇ ਦੀ ਖਰਾਸ਼, ਖਾਂਸੀ ਅਤੇ ਸਰੀਰ ਨੂੰ ਠੰਡਕ ਦੇਣ ਵਾਸਤੇ ਇਸ ਮਿਸ਼ਰੀ ਦਾ ਇਸਤੇਮਾਲ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਨਾਰਮਲ ਮਿਸ਼ਰੀ ਦੀ। ਇਹ ਮਿਸ਼ਰੀ ਦਾ ਆਧੁਨਿਕ ਅਤੇ ਮਸ਼ੀਨੀ ਰੂਪ ਹੈ। ਇਸ ਨੂੰ ਮਸ਼ੀਨ ਦੀ ਸਹਾਇਤਾ ਦੇ ਨਾਲ ਬਣਾਇਆ ਜਾਂਦਾ ਹੈ ਅਤੇ ਇਸ ਨੂੰ ਚੀਨੀ ਤੋਂ ਹੀ ਬਣਾਇਆ ਜਾਂਦਾ ਹੈ। ਇਸ ਨੂੰ ਬਣਾਉਣ ਦੀ ਪ੍ਰਕਿਰਿਆ ਵੀ ਸਮਝ ਲੈਂਦੇ ਹਾਂ। ਇਸ ਨੂੰ ਮਸ਼ੀਨਾਂ ਦੇ ਦੁਆਰਾ ਤੇਜ਼ੀ ਨਾਲ ਕ੍ਰਿਸਟਲਾਈਜ਼ ਕੀਤਾ ਜਾਂਦਾ ਹੈ। ਇਸ ਵਜ੍ਹਾ ਕਰਕੇ ਇਸ ਦੇ ਦਾਣੇ ਛੋਟੇ ਅਤੇ ਲਗਭਗ ਇੱਕ ਸਮਾਨ ਆਕਾਰ ਦੇ ਹੁੰਦੇ ਹਨ। ਇਸ ਦੇ ਵਿੱਚ ਕੋਈ ਧਾਗਾ ਨਹੀਂ ਹੁੰਦਾ। ਇਸ ਮਿਸ਼ਰੀ ਦੀ ਪਹਿਚਾਣ ਇਹ ਹੈ ਕਿ ਇਸ ਦੇ ਕ੍ਰਿਸਟਲ ਛੋਟੇ, ਸਾਫ਼ ਅਤੇ ਚੀਨੀ ਦੇ ਦਾਣਿਆਂ ਤੋਂ ਥੋੜੇ ਵੱਡੇ ਆਕਾਰ ਦੇ ਹੁੰਦੇ ਹਨ। ਇਸ ਮਿਸ਼ਰੀ ਦੇ ਵਿੱਚ ਧਾਗੇ ਵਾਲੀ ਮਿਸ਼ਰੀ ਜਿੰਨੇ ਦਵਾਈ ਵਾਲੇ ਗੁਣ ਨਹੀਂ ਹੁੰਦੇ। ਇਸ ਮਿਸ਼ਰੀ ਦਾ ਇਸਤੇਮਾਲ ਮੁੱਖ ਰੂਪ ਵਿੱਚ ਸਿਰਫ ਮਿਠਾਸ ਵਾਸਤੇ ਹੁੰਦਾ ਹੈ। ਗੱਲਬਾਤ ਦਾ ਸਾਰ ਇਹ ਹੈ ਕਿ ਜੇਕਰ ਤੁਸੀਂ ਸਿਹਤ ਦੇ ਫਾਇਦੇ ਲੈਣ ਵਾਸਤੇ ਮਿਸ਼ਰੀ ਦਾ ਇਸਤੇਮਾਲ ਕਰਨਾ ਚਾਹੁੰਦੇ ਹੋ ਤਾਂ ਸਿਰਫ ਧਾਗੇ ਵਾਲੀ ਮਿਸ਼ਰੀ ਹੀ ਖਰੀਦੋ। ਇਹ ਸਭ ਤੋਂ ਸ਼ੁੱਧ ਅਤੇ ਫਾਇਦੇਮੰਦ ਹੁੰਦੀ ਹੈ।